ਇੰਨੀ ਕਾਹਲੀ, ਇੰਨੀ ਕਾਹਲੀ।
ਮੇਰੇ ਕਸਟਮਰ ਆ ਗਏ ਆ ਤੇ ਮੈਂ ਅਜੇ ਤਿਆਰ ਹੋ ਰਹੀ ਹਾਂ।
ਹਾਂ। Very good.
ਕੋਮਲ ਥੱਲੇ ਚਲੀ ਗਈ, ਉਹ ਅਟੈਂਡ ਕਰ ਰਹੀ ਆ।
ਹੂੰ।
ਤੇ ਬਾਕੀ ਲਾਈਟ ਜਗਾ ਗਏ। ਮੈਨੂੰ ਕੰਘਾ ਨਹੀਂ ਲੱਭਦਾ ਪਿਆ, ਕਿੱਥੇ ਸੁੱਟ ਦਿੰਦੇ ਜੇ ਕੰਘਾ ਰੋਜ਼?
ਮੈਨੂੰ ਕੀ ਪਤਾ।
ਤੁਸੀਂ ਸਿਰ ਵਾਹੁੰਦੇ ਜੇ, ਮੈਂ ਤਾਂ ਕੱਲ ਕਿੰਦੇ ਚ?
ਉਹਦੇ ਵਿੱਚ ਵੇਖੋ। ਡਰਾਅਰ 'ਚ।
ਨਾ, ਇੱਥੇ ਹੀ ਰੱਖਦੀ, ਇੱਥੇ ਸਾਰੇ ਕੰਘੇ ਧੋ ਕੇ ਰੱਖੇ ਮੈਂ।
Don't know, I don't know, I don't know. ਦੇਖ ਲਓ ਗਾਇਜ਼, ਕਸਟਮਰ ਆ ਗਏ ਤੇ ਆਪ ਲੇਟ, ਵੈਰੀ ਗੁੱਡ।
ਕੰਮ ਪਤਾ ਕਿੰਨੇ ਹੁੰਦੇ ਆ, ਛੱਤੀ ਸੌ ਕੰਮ ਕਰਕੇ ਤੇ
ਹੂੰ, ਬੜੇ ਕੰਮ ਕੇ। ਤੇ ਡੈਡੀ ਹੋਣੀ ਕਿੱਥੇ ਗਏ ਨੇ?
ਬਾਹਰ ਹੋਣੇ। ਉਹ ਲੁਧਿਆਣੇ ਗਏ ਅੱਜ।
ਅੱਛਾ।
ਹਮ। ਉਹ ਲੈਣ ਗਏ ਆ ਸਮਾਨ ਡੈਕੋਰੇਸ਼ਨ ਦਾ ਪੈਲਸ ਵਾਸਤੇ।
ਹੂੰ ਹੂੰ।
ਫਾਈਨਲੀ ਇੱਕ ਕੰਘਾ ਮਿਲ ਗਿਆ, ਦਵਾ ਦਵਾ ਸਿਰ ਵਾਹ ਕੇ। ਅੱਜ ਸਾਡੀ ਰਿਬੌਂਡਿੰਗ ਹੈ YouTube family.
ਯੈਸ। ਹੁਣ ਕੀ ਤੁਸੀਂ ਕਰਨ ਲੱਗੇ ਆ?
ਹਾਂਜੀ, ਅੱਜ ਮੈਂ ਤੁਹਾਨੂੰ ਸਿੰਪਲ ਜਿਹੜਾ ਰੂਟੀਨ ਆਪਦਾ ਦੱਸੂਗੀ ਮੈਂ ਕੀ ਲਾਉਣੀ ਆ। ਵੈਸੇ ਮੈਂ ਸਭ ਤੋਂ ਪਹਿਲਾਂ ਕਲੀਨਜ਼ਿੰਗ ਕਰਦੀ ਆ। ਕਲੀਨਜ਼ਿੰਗ ਮੇਰੀ ਸੀਟਾਫਿਲ ਦੀ ਕਲੀਨਜ਼ਿੰਗ ਇਹ ਮੈਂ ਕਰ ਚੁੱਕੀ ਆ ਤੇ ਹੁਣ ਮੈਂ ਸੀਟਾਫਿਲ ਦੀ ਕਰੀਮ ਲਾਉਂਗੀ। ਵੈਸੇ ਮੈਂ ਰੋਜ਼ ਵਾਟਰ ਵੀ ਰੱਖਿਆ ਹੋਇਆ ਹੈ, ਉਹ ਵੀ ਲਾ ਲੈਣੀ, ਉਹ ਖਤਮ ਹੋ ਗਿਆ ਮੇਰਾ ਤੇ ਮੈਂ ਨਿਊ ਆਰਡਰ ਕੀਤਾ ਹੋਇਆ। ਤੇ ਸਭ ਤੋਂ ਪਹਿਲਾਂ ਆਪਾਂ ਬਸ ਇਹ ਕਰੀਮ ਤੇ ਤੇ ਉਸ ਤੋਂ ਬਾਅਦ ਬਸ ਕੀ ਆਪਾਂ ਲਾਉਣੀ ਹੈ ਲਿਪਸਟਿਕ, ਹਲਕੀ ਜਿਹੀ ਲਾਈਟ ਜਿਹੀ ਲਿਪਸਟਿਕ ਲਾ ਕੇ I am ready. ਇਹਦੇ ਨਾਲ ਮੇਰੀ ਸਕਿਨ ਵਧੀਆ ਰਹਿੰਦੀ, ਮੇਰੀ ਸਕਿਨ ਬਹੁਤ ਡਰਾਈ ਆ ਤੇ ਇਹਦੇ ਨਾਲ ਥੋੜਾ ਸਕਿਨ ਤੇ ਸ਼ਾਈਨ ਆ ਜਾਂਦੀ, ਗਲੋ ਜਿਹਾ।
ਇਹ ਕੀ ਚੱਕਰ ਹੈ? ਤੁਹਾਡੀ ਵੀ ਸਕਿਨ ਡਰਾਈ, ਮੇਰੀ ਡੈਡੀ ਦੀ ਵੀ ਸਕਿਨ ਡਰਾਈ ਆ ਤੇ ਮੇਰੀ ਇੰਨੀ ਓਇਲੀ ਆ।
ਤੇਰੇ ਵਾਰੀ ਮੈਂ ਖੋਰੇ ਆਇਲ ਜ਼ਿਆਦਾ, ਆਇਲੀ ਚੀਜ਼ਾਂ ਜ਼ਿਆਦੀਆਂ ਖਾ ਲਈਆਂ ਹੋਣੀਆਂ।
ਜੱਗੇ ਦੇ ਵੀ ਐਵਰੇਜ ਆਉਂਦੀ, ਐਵਰੇਜ ਜੀ।
YouTube family, ਆ ਡਰੈਸਿੰਗ ਟੇਬਲ ਦਾ ਮੈਨੂੰ ਬੜਾ ਸੌਖ ਆ, ਇਹਦੇ 'ਚ ਸਾਰਾ ਸਮਾਨ ਰੱਖਿਆ ਹੋਇਆ, ਜਿਹੜਾ ਮਰਜ਼ੀ ਚੁੱਕ ਕੇ ਚੀਜ਼ ਲਾ ਲਈਦੀ ਹੈ।
ਹੂੰ।
ਤੇ ਅੱਜ ਮੈਂ ਇੰਨਾ ਚੁਣੀ ਆ। YouTube family ਆਉਣ ਲਈ ਰੈਡੀ, ਹੁਣ ਅਸੀਂ ਸਲੂਨ 'ਚ ਚੱਲੇ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਅਪਡੇਟ ਦੇ ਦਾਂ। ਆਹ ਕੱਲ ਅੰਦਰਲਾ ਸਾਰਾ ਰੈਡੀ ਕਰ ਲਿਆ ਸੀ, ਆ ਕੱਟਦਾਣਾ ਮੋਤੀ ਸਭ ਲਾ ਲਏ ਸੀ, ਆ ਵੀ ਥੋੜਾ ਕਰ ਲਿਆ ਸੀ ਇੱਥੋਂ ਤੱਕ। ਆ ਇੰਨਾ ਮੈਂ ਸਵੇਰ ਕੀਤਾ ਹੈ, ਸਵੇਰ ਕੰਮ ਕਰਨ ਤੋਂ ਪਹਿਲਾਂ। ਤੇ ਹੁਣ ਮੈਂ ਝਾੜੂ ਪੋਚਾ ਸਭ ਕੁਝ ਕਰਦਾ, ਨੀਟ ਐਂਡ ਕਲੀਨ ਕਰਤਾ ਹੈ, ਰੋਟੀ ਪਾਣੀ ਖਾ ਲਿਆ ਹੈ, ਉਹਨਾਂ ਨੂੰ ਲੁਧਿਆਣੇ ਤੋਰਤਾ। ਇਹ ਰੈਡੀ ਆ ਮੁੰਡਾ। ਸੋ ਤੂੰ ਹੁਣ ਪੜ੍ਹਨਾ ਬੈਠ ਕੇ, ਠੀਕ ਹੈ? ਇਹ ਸਾਨੂੰ ਚਾਹ ਵੀ ਬਣਾ ਕੇ ਪਿਆਊਗਾ। ਕੋਮਲ ਦਾ ਫੋਨ ਵੀ ਆ ਗਿਆ ਤੇ ਮੈਂ ਚੱਲੀ ਹੁਣ ਨੀਚੇ ਰਿਬੌਂਡਿੰਗ ਕਰਨ ਤੇ ਵਿੱਚ ਵਿੱਚ ਅਸੀਂ ਸੂਟ ਦਾ ਵੀ ਦਾਅ ਲਾਉਂਦੇ ਰਵਾਂਗੇ।
ਭੁੱਲ ਜਾਵੋ, ਭੁੱਲ ਜਾਵੋ।
ਸੋ ਮਿਲਦੇ ਆ ਹੁਣ ਆਪਾਂ, ਵਿੱਚ ਵਿੱਚ ਮਿਲਦੇ ਰਵਾਂਗੇ।
ਤੇ ਇੱਥੇ ਮੈਂ ਆ ਚੁੱਕੀ ਸੀ ਸਲੂਨ ਵਿੱਚ ਤੇ ਮੈਂ ਦਿਖਾ ਰਹੀ ਸੀ ਬਿਫੋਰ ਲੁੱਕ ਵਾਲਾਂ ਦੀ। ਵਾਲ ਬਹੁਤ ਹੀ ਜ਼ਿਆਦਾ ਲੈਂਥੀ ਆ, ਬਰਾਊਨ ਕਲਰ ਦੇ ਹੇਅਰ ਸੀ ਮੇਰੇ ਕਲਾਇੰਟ ਦੇ। ਸੋ ਬਹੁਤ ਸੋ ਇੱਥੇ ਮੈਂ ਬਿਫੋਰ ਲੁੱਕ ਦਿਖਾ ਕੇ ਤੇ ਉਸ ਤੋਂ ਬਾਅਦ ਆਪਾਂ ਕੀਤੀ ਰਿਬੌਂਡਿੰਗ ਸ਼ੁਰੂ। ਇਹਦੇ ਵਿੱਚ ਆਪਾਂ ਬਿਫੋਰ ਤੇ ਆਫਟਰ ਲੁੱਕ ਦਿਖਾਵਾਂਗੇ। ਬਾਕੀ ਦਾ ਜਿਵੇਂ ਵਿੱਚ ਪ੍ਰੋਸੈਸ ਤਾਂ ਤੁਹਾਨੂੰ ਪਤਾ ਹੀ ਆ, ਮੈਂ ਉਹਦੇ ਵਿੱਚ ਸਾਰੀਆਂ ਵੀਡੀਓਜ਼ ਵੀ ਬਣਾਈਆਂ ਹੋਈਆਂ। ਜੇ ਤੁਸੀਂ ਪੂਰਾ ਰਿਬੌਂਡਿੰਗ ਜਾਂ ਸਮੂਥਨਿੰਗ ਦਾ ਪ੍ਰੋਸੈਸ ਦੇਖਣਾ ਚਾਹੁੰਦੇ ਜੇ ਤੇ ਮੇਰੀ ਪ੍ਰੋਪਰ ਵੀਡੀਓ ਬਣੀ ਹੋਈ ਆ, ਤੁਸੀਂ ਉੱਥੇ ਜਾ ਸਕਦੇ ਹੋ। ਤੇ ਇੱਥੇ ਮੈਂ ਹੇਅਰ ਡਰਾਈ ਕਰ ਰਹੀ ਸੀ ਤੇ ਕੋਮਲ ਮੇਰੀ ਵੀਡੀਓ ਕਲਿੱਪ ਲੈ ਰਹੀ ਸੀ। ਸੋ ਹੇਅਰ ਡਰਾਈ ਕਰਨ ਤੋਂ ਬਾਅਦ ਆਪਾਂ ਕਰਨਾ ਹੁੰਦਾ ਸਟੇਟਿੰਗ। ਫਸਟ ਕਰੀਮ ਲਗਾਈ, ਫਿਰ ਉਸ ਤੋਂ ਬਾਅਦ ਆਪਾਂ ਵਾਸ਼ ਕਰਕੇ ਤੇ ਇਹ ਬੌਂਡ ਟੁੱਟਣ ਤੋਂ ਬਾਅਦ ਵਾਸ਼ ਕਰ ਦੇਣਾ ਹੁੰਦਾ, ਫਿਰ ਡਰਾਈ ਕਰਕੇ ਤੇ ਇੱਥੇ ਆਪਾਂ ਸਟੇਟ ਕੀਤੇ ਵਾਲ। ਤੇ ਤੁਸੀਂ ਦੇਖ ਸਕਦੇ ਹੋ ਵਾਲਾਂ ਦੀ ਲੁੱਕ ਬਹੁਤ ਬਹੁਤ ਜ਼ਿਆਦਾ ਅਮੇਜ਼ਿੰਗ ਆਈ, ਬਹੁਤ ਹੀ ਪਿਆਰੀ ਲੁੱਕ। ਮੇਰੇ ਕਲਾਇੰਟ ਵੀ ਬਹੁਤ ਖੁਸ਼ ਹੋਏ। ਤੇ ਅੱਜ ਕੱਲ੍ਹ ਸਾਰੀਆਂ ਮੇਰੀਆਂ ਜਿੰਨੀਆਂ ਵੀ ਬਰਾਈਡ ਆ, ਸਾਰੀਆਂ ਲੰਬੇ ਵਾਲਾਂ ਵਾਲੀਆਂ ਹੀ ਆ ਤੇ ਉਹਨਾਂ ਦੇ ਵਾਲਾਂ ਦੀ ਲੁੱਕ ਵੀ ਬੜੀ ਘੈਂਟ ਆਉਂਦੀ ਆ। ਸੋ ਤੁਸੀਂ ਵੀ ਦੇਖ ਕੇ ਦੱਸਣਾ ਕਿ ਕਿਵੇਂ ਲੱਗੀ ਤੁਹਾਨੂੰ ਮੇਰੀ ਅੱਜ ਦੀ ਰਿਬੌਂਡਿੰਗ। ਔਰ ਮੈਨੂੰ ਤਾਂ ਪਰਸਨਲੀ ਬਹੁਤ ਹੀ, ਤੁਹਾਨੂੰ ਪਤਾ ਹੈ, ਜਦੋਂ ਕਰ ਲਈਦੀ ਜੀ ਕਰਦਾ ਇਸ ਤਰ੍ਹਾਂ ਬਸ ਵਾਲਾਂ 'ਚ ਹੱਥ ਫੇਰੀ ਜਾਓ, ਫੇਰੀ ਜਾਓ, ਬਹੁਤ ਹੀ ਵਧੀਆ ਲੱਗਦਾ ਇਹ ਚੀਜ਼। ਸੋ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਆ ਕਰੋ, ਤੁਹਾਡੇ ਕਮੈਂਟ ਜਿਹੜੇ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਆ। ਦੇਖੋ, ਕੱਲਾ ਕੱਲਾ ਵਾਲ ਹੋ ਜਾਂਦਾ ਜਦੋਂ ਆਪਾਂ ਰਿਬੌਂਡਿੰਗ ਜਾਂ ਸਮੂਥਨਿੰਗ ਕਰਵਾ ਲੈਂਦੇ ਆ ਤੇ ਬਹੁਤ ਹੀ ਪਿਆਰੀ ਲੁੱਕ ਆਈ ਸੀ ਤੇ ਬਹੁਤ ਹੀ ਮਿਹਨਤ ਲੱਗਦੀ ਹੈ ਸਾਡੇ ਕੰਮ ਨੂੰ, ਜ਼ਰੂਰ ਐਪਰੀਸ਼ੀਏਟ ਕਰਿਆ ਕਰੋ ਜੀ। ਹੈਲੋ, क्या लेकर आए हो भैया?
उसका बॉयफ्रेंड।
इसका बॉयफ्रेंड?
ਯੈਸ।
ओके, इसकी बड़ी बहन भी तो हो सकती है।
ਨਹੀਂ, ਇਹ ਮੁੰਡਾ ਹੈ, ਉਹ ਕੁੜੀ ਹੈ, ਪੈਨਾਸੋਨਿਕ ਕੁੜੀ ਹੈ।
ਇਹ ਕਿਹੜੀ ਕੰਪਨੀ ਹੈ?
ਇਹ ਦੇਸੀ ਦੇਸੀ ਕੰਪਨੀ ਹੈ।
ਦੇਸੀ ਵਾਲ।
ਮੈਡਮ ਜੀ, ਦੇਸੀ ਨਹੀਂ ਬੋਲਣਾ, ਇਹ ਇਨਸਰਟ ਹੁੰਦੀ ਹੈ ਟੀਵੀ ਦੀ, ਉਹ ਗੁੱਸਾ ਕਰ ਜਾਂਦਾ ਫਿਰ।
ਨਹੀਂ ਜੀ, ਦੇਸੀਆਂ ਨੂੰ ਮਾਣ ਹੈ ਦੇਸੀਆਂ ਤੇ।
ਉਹ ਇੱਥੋਂ ਨਹੀਂ ਆ, ਥੱਲੋਂ ਵੀ ਖਿਸਕਾਉਣਾ ਪੈਣਾ।
YouTube family ਤੈਨੂੰ ਦੱਸ ਦਈਏ ਵੀ ਇਹ ਅੱਜ
ਆਓ ਯਾਰ, ਤੁਸੀਂ ਕੰਮ ਸਗੋਂ ਔਖਾ ਕਰਤਾ ਜੀ, ਐ ਔਖਾ ਹੋ ਜਾਣਾ ਸਗੋਂ। ਪਿੱਛੇ ਕਰੋ।
ਪਾਰਸਲ ਆਇਆ ਸੀ ਬ్రో ਦਾ ਤੇ ਅਸੀਂ ਅੱਜ ਇਹਨੂੰ ਖੋਲ ਕੇ ਤੇ ਇਹਦੇ ਤੇ ਕੋਈ ਨਵੀਂ ਫਿਲਮ ਵੇਖਾਂਗੇ, ਹਨਾ?
ਹਾਂ,
ਹੈ ਖੁਸ਼?
ਆਈ ਇੱਕ
ਜਿਹੜੀ ਸ਼ਹਿਨਾਜ਼ ਦੀ ਇੱਕ ਕੁੜੀ ਆਈ, ਉਹ ਆਜੂਗੀ।
ਪੰਜ ਸੌ ਰੁਪਿਆ ਲੱਗੂਗਾ ਪ੍ਰੀਮੀਅਮ ਲੈਣ ਤੇ।
ਇਕੱਤੀ ਸੌ।
ਸਿਰਫ ਇੱਕ ਫਿਲਮ ਹੀ ਵੇਖਣੀ, ਯਾਨੀ ਸਾਢੇ ਪੰਜ ਸੌ ਚ ਸਿਨੇਮਾ।
ਨਹੀਂ, ਫਿਰ ਐਡਾ ਮਹਿੰਗਾ ਨਹੀਂ ਆਪਾਂ ਕੰਮ।
ਘੱਟ ਫਿਲਮਾਂ ਯਾਰ ਦੁਨੀਆ ਤੇ, Prime Video, Netflix, Jio Hotstar, Chaupal ਤੇ ਸਾਰਿਆਂ ਦਾ ਤਾਂ ਪ੍ਰੀਮੀਅਮ ਹੈਗਾ, ਔਰ ਕਦੋਂ ਕਦੋਂ ਤੁਹਾਨੂੰ ਚਾਹੀਦਾ।
ਨਹੀਂ ਤੇ ਪ੍ਰੀਮੀਅਮ ਹੈਗਾ ਤੇ ਉਹਦੇ ਤੇ ਆ ਜੂਗੀ ਇੱਕ ਕੁੜੀ।
ਬਸ ਨਾ ਉਹ ਨਹੀਂ ਹੋਣੀ ਨਾ, ਉਹ ਹਜੇ ਤੇ- ਹਜੇ ਤਾਂ ਸਿਨੇਮਾ 'ਚ ਵੀ ਨਹੀਂ ਆਈ, ਸਿਨੇਮਾ 'ਚ ਵੀ ਨਹੀਂ ਆਈ ਉਹ।
ਉਹ ਸਿਨੇਮਾ 'ਚ ਆ ਗਈ ਹੈ।
ਫਿਰ ਫਿਰ ਉਹ ਮਹੀਨੇ ਕੁ ਬਾਅਦ ਆਊ।
ਇਕੱਤੀ ਇਕੱਤੀ ਨੂੰ ਆ ਗਈ ਹੈ।
ਚੱਕੋ ਬਈ।
ਚਲੋ ਬਈ, ਹੁਣ ਇਹਦੀ ਹੋ ਰਹੀ ਹੈ ਮੂੰਹ ਦਿਖਾਈ।
ਤੋੜੀ ਨਾ ਟੁੱਟੀ ਤੇ ਨਹੀਂ?
ਪੁੱਠੀ ਪੁੱਠੀ ਆ।
ਫਿਰ ਕੀ ਹੁੰਦਾ?
ਪੁੱਠੀ।
ਕੱਢੋ ਬਾਹਰ ਠੀਕ ਹੈ, ਸਿੱਧੀ ਕਰ ਦਿੰਦੇ ਆ, ਸਿੱਧੀ ਕਰ ਦਿੰਦੇ ਆਪਾਂ ਦੇਖੀਏ।
ਅਸੀਂ ਤਾਂ ਮੂੰਹ ਹੀ ਵੇਖਣਾ ਭਾਈ ਅਸੀਂ।
ਆ ਲੈ ਲਈ।
Not bad.
ਵਧੀਆ ਬਣੀ ਆ, ਵੱਡੀ ਵੀ ਨਹੀਂ
ਅੱਜ ਇਹਦੇ ਤੇ ਫਿਲਮ ਵੇਖਦੇ ਆ। ਕਿੰਨੇ ਇੰਚੀ ਆ?
ਨਹੀਂ ਹੈਗਾ।
ਕਿੰਨੇ ਇੰਚੀ ਆ?
ਚਾਲੀ।
ਠੀਕ।
ਚਾਲੀ।
ਇਹ ਆ ਦੂਜਾ ਸਟੈਂਡ ਨਹੀਂ ਹੈਗਾ।
ਤੇ YouTube family, ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਨੇ ਆ।
ਨਹੀਂ ਹੈਗਾ।
ਅੱਜ ਲੁਧਿਆਣੇ ਗਏ ਸੀ ਤੇ ਅੱਜ ਵਾਹਵਾ ਹੀ ਮਾਲ ਖਰੀਦ ਲੈ ਕੇ ਆਏ।
ਆ ਕੀ ਆ?
ਤੇ ਇੱਧਰ ਵੇਖੋ, ਇਹ ਹੈ ਜੇ ਕਿਸੇ ਬੰਦੇ ਦੀ ਬੁੱਧੀ ਕੰਮ ਨਾ ਕਰੇ ਤਾਂ ਉਹਦੀ ਬੁੱਧੀ ਠੀਕ ਕਰਨ ਲਈ।
ਆ ਕੀ ਓਏ? ਆ ਨਹੀਂ ਨਹੀਂ, ਇਹ ਉਹ ਹ- ਹੱਜ ਨਹੀਂ ਜਾਂਦੇ ਹੁੰਦੇ ਜਿਹੜੇ, ਨਹੀਂ ਮੁਸਲਮਾਨ ਹੱਜ ਨਹੀਂ ਜਾਂਦੇ ਹੁੰਦੇ, ਉਹ ਕਰਦੇ ਹੁੰਦੇ ਐ।
ਹਾਂਜੀ ਬੱਚਾ,
ਹੱਜ ਹੀ ਹੁੰਦਾ ਨਾ ਉਹ, ਕੀ ਹੁੰਦਾ?
ਪਤਾ ਨਹੀਂ, ਮੈਂ ਤਾਂ ਇਸ ਕੰਮ ਲਈ ਯੂਜ਼ ਕਰ ਸਕਦੀ ਹਾਂ।
ਹਾਂ, ਇਹ ਤਾਂ ਦੂਜੀ ਰੱਖਣ ਵਾਲੀ ਆ।
ਤੇ ਇਹ ਆ ਕਲੀਆਂ ਗਮਲਿਆਂ 'ਚ ਲਾਉਣ ਵਾਸਤੇ।
ਹਾਂ, ਇਹ ਨਹੀਂ
ਇਹ ਵੀ, ਇਹਦੇ 'ਚ ਵੀ ਫਲਾਵਰ, ਇਹਦੇ 'ਚ ਵੀ ਫਲਾਵਰ, ਇਹ ਵੀ ਫਲਾਵਰ, ਪੱਤੇ ਫਲਾਵਰ ਤੇ ਫਲਾਵਰ। ਤੇ ਜਦੋਂ ਆਪਾਂ ਸਜਾਵਟ ਕੀਤੀ ਤੇ ਫਿਰ ਤੁਹਾਨੂੰ ਦਿਖਾਵਾਂਗੇ।
ਚੱਲ ਸਿੱਧੀ ਐ ਲੱਗ।
ਤੇ ਅੱਜ ਤਾਂ ਘਰ ਬਸ ਖਲਾਰਿਆਂ ਖਲਾਰਿਆਂ ਨਾਲ ਖਲਾਰਿਆਂ ਨਾਲ।
ਹਾਂ, ਤੇ ਇਹ ਕੀ ਇੱਥੇ ਕੀ ਆ? ਸਿੱਧਾ ਖੜੀ- ਇੱਕ ਦੀ ਕਲਿੱਪ ਲੈ ਲਾਂਗੇ।
ਹਾਂਜੀ।
ਆ ਕੀ ਆ? ਉਹ ਨਾਲ ਗਿਫਟ ਦਿੱਤਾ ਹੈ।
ਓ ਵਾਓ, ਰਿਮੋਟ।
ਰਿਮੋਟ ਤਾਂ ਉਹ ਪਿਆ, ਇਹ ਕੋਈ ਹੋਰ ਪਿਆ।
ਹੂੰ।
ਇਹ ਕਈ ਵਾਰੀ ਨਾਲ ਵਾਚ ਵਾਚ ਗਿਫਟ ਦੇ ਦਿੰਦੇ, ਉਹ ਆਪਾਂ ਰੱਖ ਲਾਂਗੇ।
ਹਾਂ, ਤੇ ਗਿਫਟ ਆਪਾਂ ਰੱਖ ਲਾਂਗੇ।
ਹਾਂ।
ਇਧਰ ਵੇਖ ਕਿੰਨੀ ਛੇਤੀ ਪਿਆ ਗਿਫਟ ਨੂੰ।
ਵੈਸੇ ਨਾ ਮੈਂ ਜਿੰਨੀਆਂ ਚੀਜ਼ਾਂ ਲਈਆਂ, ਉਹਦੇ ਨਾਲ ਦੀ ਚੀਜ਼ ਮੈਨੂੰ ਜ਼ਿਆਦਾ ਪਸੰਦ ਆਈ। ਜਿਵੇਂ ਉਹ ਆਪਾਂ ਜੂਸਰ ਲਿਆ ਸੀ, ਉਹਦੇ ਨਾਲ ਜਿਹੜੇ ਬਕਸੇ ਆਏ ਸੀ ਉਹ ਜ਼ਿਆਦਾ ਵਧੀਆ ਸੀ ਮੈਨੂੰ ਲੱਗੇ।
ਜੇ ਐਲ ਈ ਡੀ ਦੇ।
ਜਦੋਂ ਆਪਾਂ ਲਿਆ ਸੀ ਕਿ ਉਹ ਕਾਟ ਪੀਣ ਵਾਲੀ ਮਸ਼ੀਨ, ਉਹਦੇ ਨਾਲ ਸਪੀਕਰ ਜਿਹੜਾ ਆਇਆ ਸੀ ਉਹ ਜ਼ਿਆਦਾ ਵਧੀਆ ਲੱਗਾ ਮੈਨੂੰ।
ਚੱਲ ਜਲਦੀ ਕੱਢ। ਓਕੇ, ਜ਼ਿਆਦਾ ਨਹੀਂ ਬੋਲਨੇ ਕਾ, ਕਮ ਬੋਲ।
ਸਟੈਂਡ
ਗਿਫਟ।
ਨਹੀਂ, ਆ ਦੂਜਾ ਲੱਗਦਾ ਹੀ ਨਹੀਂ ਹੈ, ਇਹ ਲੱਗਦਾ ਨਹੀਂ।
ਆ ਵਧੀਆ ਸਗੋਂ, ਆ ਵਧੀਆ ਸਗੋਂ ਲੱਗ ਗਿਆ ਨਾ।
ਚਲੋ ਬਈ ਗਾਇਜ਼, ਹੁਣ ਮੈਂ ਰੋਟੀ ਬਣਾਉਣ ਜਾ ਰਹੀ ਹਾਂ, ਮੇਰੇ ਕੋਲ ਹੋਰ ਟਾਈਮ ਨਹੀਂ ਹੈਗਾ।
ਨਿਕਲ ਜਾਂਦਾ ਇਹ।
ਅੱਜ ਅਸੀਂ ਘਰੇ ਨਹੀਂ ਸੀਗੇ।
ਇਹਨੂੰ ਉਹ ਕਾਪੀ ਵੇਖ ਲਓ ਤਾਂ ਪਤਾ ਲੱਗ।
ਦੇਖੋ ਸਾਡੇ ਰੂਮ ਕਿੰਨੇ ਸਾਫ਼ ਸੁਥਰੇ, ਨਹੀਂ ਤਾਂ ਖਲਾਰੇ ਪਏ ਹੁੰਦੇ ਆ। ਸਿਰਫ ਅੱਜ ਖਲਾਰੇ ਉਹੀ ਹੈ ਜਿਹੜਾ ਨਵਾਂ ਸਮਾਨ ਆਇਆ, ਉਹਦੀ ਓਪਨਿੰਗ ਕਰਨੀ। ਤੇ ਅੱਜ ਅਸੀਂ ਸਲੂਨ 'ਚ ਸੀ, ਇਹ ਲੁਧਿਆਣੇ ਗਿਆ ਸੀ ਤੇ ਘਰ ਸਾਫ਼-ਸਾਫ਼ ਰਿਹਾ।
ਇਹ ਨਹੀਂ ਲੱਗਣਾ।
ਚਲੋ ਜੀ, ਹੁਣ ਰੋਟੀ ਪਾਣੀ ਕਰਕੇ ਤੇ ਸਵੇਰੇ ਆਉਣੇ ਆ ਸਾਡੇ ਘਰੇ ਗੈਸਟ, ਤੇ ਉਹਨਾਂ ਦਾ ਰੋਟੀ ਪਾਣੀ ਦੀ ਤਿਆਰੀ ਕਰਨੀ ਆ।
ਓਏ
ਸਬਜ਼ੀਆਂ ਸਬਜ਼ੀਆਂ ਮੈਂ ਹੁਣੇ ਚੀਰ ਕੇ ਰੱਖ ਲੈਣੀਆਂ ਤੇ ਸਵੇਰੇ ਆਉਣਾ ਹੈ ਵਿਆਹ ਦਾ ਕਾਰਡ, ਵਿਆਹ ਦਾ ਕਾਰਡ, ਵਿਆਹ ਦਾ ਕਾਰਡ।
ਡੱਬਾ ਨਹੀਂ ਹੋਣਾ
ਡੱਬਾ ਵੀ ਆਊਗਾ।
ਆਪਾਂ ਨੂੰ, ਡੱਬੇ ਨਾਲ ਮਤਲਬ ਆ।
ਬਸ
ਉਹਨਾਂ ਵਲੌਗ ਵੇਖ ਲੈਣੇ, ਉਹਨਾਂ ਡੱਬਾ ਲੈ ਕੇ ਨਹੀਂ ਆਉਣਾ।
ਉਹੀ
ਚੱਲ ਕੋਈ
ਹੁਣ ਲੈ ਗਏ,
ਤੇ।
ਨਾ, ਜਾ ਕੇ ਕਸਰ ਪੂਰੀ ਕਰ ਦਾਂਗੇ।
ਲੈ ਗਏ ਆ।
ਤੂੰ ਤਾਂ ਜਾਣਾ ਨਹੀਂ।
ਮੈਂ ਨਹੀਂ ਜਾਇਆ।
ਇੱਧਰ ਵੇਖੋ, ਇਹਦੀ ਲੁਧਿਆਣੇ ਆ ਕੇ ਜੂੜੀ ਵੀ ਢਿੱਲੀ ਹੋਈ ਪਈ ਆ।
ਇਹਨੂੰ ਲਿਜਾਵਾਂਗੇ, ਇਹਨੂੰ ਲਿਜਾਵਾਂਗੇ ਵਿਆਹ ਤੇ।
ਹੂੰ।
ਗਾਇਸ ਅਰਜੀ ਸਾਨੂੰ ਦੇਖ ਲੈਣ ਦੋ।
ਲਾਵਾ ਉੱਤੇ ਕੀ ਇਹਦੇ ਕਰਨਾ?
ਟੀਵੀ ਚੱਲ ਪਿਆ।
ਤੇ ਸਾਰਾ ਕੁਝ ਚੱਲ ਪੈਣਾ ਦੋ ਮਿੰਟ।
ਆ ਦਰਵਾਜ਼ਾ ਬੰਦ ਕਰੀ ਕੁਛ ਸਟੋਰ ਰੂਮ ਦਾ,
ਇਹ ਟੇਢੀ ਹੋ ਕੇ ਡਿੱਗ ਪਏ ਤੇ
ਉਹ ਨਾ ਲਓ।
ਹਾਂ,
ਸਟੋਰ ਰੂਮ ਦਾ ਦਰਵਾਜ਼ਾ ਬੰਦ ਕਰ ਦੇ ਭਰਾਵਾ। ਦੋਨੋਂ ਹੀ ਕਰਦੇ, ਇਹ ਵੀ ਕਰਦੇ, ਆ ਵੀ ਕਰਦੇ। ਤੇ ਹੁਣ ਆਏਗੀ ਬੜੀਆ ਵਾਲੀ ਲੁੱਕ।
ਟੈਨ ਏਟੀ
ਇਹਦੇ ਅੱਸੀ ਉੱਸੀ ਨਾ ਮਾਰਦੇ ਆ ਜਿਹੜੀ ਇਹਦੀ
ਯੈਸ,
ਫੋਰ ਕੇ ਨਹੀਂ ਗਈ ਹੈ ਨਾ ਇਹ?
ਅਸੀਂ ਟੈਂਪਰੇਰੀ ਰੱਖੀ ਆ ਕਿਉਂਕਿ ਇਹ
ਹੈਂ।
ਫੋਰ ਕੇ ਨਹੀਂ ਗਈ।
ਐਲਈਡੀ ਸਾਡੀ ਨਹੀਂ ਗਈ,
ਚਲੋ ਚੱਲ ਪਿਆ ਸਾਰਾ ਕੁਝ ਇੱਧਰ ਚੱਲ ਪਿਆ।
ਹੂੰ ਹੂੰ
ਇਹ ਬਰੋ ਦੀ ਆ ਤੇ ਅਸੀਂ ਚਲਾ ਕੇ ਵੇਖਣ ਲੱਗੇ ਆ।
ਪਹਿਲੇ ਕਿਹੜੀ ਸੀ ਚੱਕੋ ਦੱਸੋ ਤੇ ਹੋਰ ਸੈੱਲ ਨਹੀਂ ਹੋਣੇ
ਜੋ ਸਿੱਧੀ ਚੱਲ ਪਈ।
ਡਨ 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 ਡਨ।
ਹੈਗੇ ਨੇ ਸੈੱਲ।
ਉਹ ਸਾਰਾ ਕੁਝ ਚੱਲਦਾ ਹੀ ਇੱਥੇ।
ਕੈਮਰੇ ਚਲਾਓ ਪਹਿਲਾਂ।
ਕੈਮਰੇ ਤਾਂ ਚੱਲ ਹੀ ਜਾਣੇ ਆ, ਉਹ ਉੱਪਰਲੀ ਐਚ ਡੀ ਐਮ ਆਈ ਲਾ ਲਾਂਗੇ ਉਹਨੂੰ ਵੀ।
ਉਹ ਕਿੱਥੇ?
ਬਸ ਉਹ ਹੈ
ਇੱਥੇ ਗੱਡੀ ਹੈਗੀ ਹੈ।
ਆ
ਫੋਰ ਕੇ ਤੋਂ ਬਿਨਾਂ ਵੀ ਆ ਨਾ ਇਹ।
ਤੇ ਮੈਂ ਤਾਂ ਬੈਠੀ ਹੋਈ ਆ, ਮੈਂ ਵੇਖਣੀ ਆ ਫਿਲਮ।
ਕੈਮਰੇ ਲਾ।
ਫਿਲਮ ਲਾ ਦੇ ਵਧੀਆ, ਤੇ ਫਿਲਮ ਦੇਖਦੇ ਆ ਫਿਰ।
ਉਹ ਲੱਗ ਹੀ ਜਾਣੇ ਆ। ਇੱਕ ਮਿੰਟ ਮਾੜਾ ਵੇਖ ਲਈ ਚੱਲਦਾ ਕਿ ਨਹੀਂ।
ਆ ਕੀ ਕਰਨਾ?
ਕਿਹੜੀ ਫਿਲਮ ਲਾਉਂਗੇ?
ਪੰਜਾਬੀ ਲਾ ਲਓ ਕੋਈ। ਗੱਡੀ ਆਉਂਦਾ ਕਿਸੇ ਨੇ ਨਹੀਂ ਛੱਡ ਕਿ ਖੋਜਾ ਸਾਰੀ ਸਾਸਰੀ ਵਿੱਚ ਪਾ ਦੇ ਦੀ।
ਪੰਜਾਬੀ, ਪੰਜਾਬੀ, ਪੰਜਾਬੀ। ਯੈਸ ਬੇਬ, ਚਲਾ ਦੇ।
ਚੱਲਦਾ ਨਹੀਂ ਪਿਆ। ਆ
ਚਲਾਈ ਇੱਥੇ ਮੈਂ ਨੇਲ ਪੇਂਟ।
ਇਹ ਸੈਟਿੰਗ ਸੈਟਿੰਗ ਕਰਨ ਵਾਲੀ ਹੈ। ਸੈਟਿੰਗ 'ਚ ਜਾ ਕੇ ਉਹ ਚੈੱਕ।
ਇੱਧਰ ਵੇਖੋ YouTube family, ਸਾਨੂੰ ਆ ਗਏ ਕਾਰਡ ਹੀ ਕਾਰਡ ਵਿਆਹ ਲਈ। ਹੁਣ ਅਸੀਂ ਵੇਖਣੇ ਇੰਨੇ ਵਿਆਹ ਤੇ ਸੂਟ ਵੀ ਅਸੀਂ ਕਰਦੇ ਪਏ ਆਂ ਆਪਦੇ ਰੈਡੀ। ਵੇਖੋ, ਸਾਨੂੰ ਤਾਂ ਲੱਗ ਗਈਆਂ ਮੌਜਾਂ, ਨਾਲੇ ਸੂਟ ਸਾਨੂੰ ਮਿਲੇ, ਨਾਲੇ ਅਸੀਂ ਵਿਆਹ ਤੇ ਜਾਵਾਂਗੇ, ਰਾਸ਼ਨ ਰੂਸ਼ਨ ਖਾਵਾਂਗੇ, ਨਾਲ ਆਏ ਸਾਨੂੰ ਡੱਬੇ। ਤੇ ਇੱਧਰ ਵੇਖੋ, ਆਪਣੇ ਮੈਮ ਕਰਦੇ ਪਏ ਨੇ ਸਫਾਈ।
ਸਫਾਈ, ਸਹੀ ਗੱਲ ਆ। ਕੱਲ ਤਾਂ ਇਸ ਵੇਲੇ ਦੀ ਸਫਾਈ ਹੋ ਗਈ ਸੀ। ਕੱਲ ਕੱਲ ਤਾਂ ਇਸ ਵੇਲੇ ਪਹਿਲੇ ਕਾਰਡ ਵਾਲੇ ਨੂੰ ਰੋਟੀ ਖਵਾ ਕੇ ਵੀ ਭੇਜਤਾ ਸੀ।
ਹਾਂਜੀ।
ਤੇ ਮੇਰੀ ਕੋਈ ਗਲਤੀ ਨਹੀਂ ਇਹਦੇ ਵਿੱਚ, ਕੋਮਲ ਦੀ ਗਲਤੀ, ਇਹਨੇ ਵੀਡੀਓ ਕਲਿੱਪਸ ਨਹੀਂ ਲਈਆਂ।
ਹਾਂਜੀ।
ਤੇ ਕੱਲ ਅਸੀਂ ਮਤਲਬ ਉਹਨਾਂ ਦਾ ਵਧੀਆ ਮੇਰੇ ਸਾਡੇ ਮੇਰੇ ਮਾਮੇ ਸਹੁਰੇ ਦੀ ਕੁੜੀ ਦਾ ਵਿਆਹ ਹੈ, ਮੇਰੀ ਨਨਾਣ ਦਾ। ਤੇ ਪਹਿਲੋਂ ਸੁਬਾਹ ਉਹ ਕਾਰਡ ਦੇ ਕੇ ਗਏ, ਰੋਟੀ ਪਾਣੀ ਖਾਦਾ ਵਧੀਆ, ਉਹਨਾਂ ਨਾਲ ਇੰਜੋਏ ਕੀਤਾ, ਗੱਲਾਂ ਬਾਤਾਂ ਕੀਤੀਆਂ, ਉਹ ਗਏ ਚਲੇ। ਉਸ ਤੋਂ ਬਾਅਦ ਆ ਗਈ ਮੰਨੂ ਤੇ ਮੰਨੂ ਦੀ ਮੰਮੀ, ਹੈਪੀ ਦਾ ਵਿਆਹ ਹੈ ਲੋਕਲ ਹੀ ਆਪਣੇ, ਤੇ ਉਹ ਵੀ ਤੁਹਾਨੂੰ ਵਿਖਾਵਾਂਗੇ YouTube family. ਫਿਰ ਉਹਨਾਂ ਨਾਲ ਸਾਰੀ ਦਿਹਾੜੀ ਮਤਲਬ ਚਾਰ ਪੰਜ ਸਾਨੂੰ ਐਵੇਂ ਵੱਜ ਗਏ, ਗਿਆਰਾਂ ਕੁ ਵਜੇ ਉਹ ਗਏ, ਬਾਰਾਂ ਇੱਕ ਵਜੇ ਉਹ ਆ ਗਏ ਹੋਣੇ ਆ। ਬਾਅਦ 'ਚ ਤਿੰਨ ਚਾਰ ਘੰਟੇ ਉਹਨਾਂ ਨਾਲ ਸਪੈਂਡ ਕੀਤੇ।
ਹਾਂਜੀ।
ਤੇ ਕੱਲ ਸੂਟ ਤੇ ਨਹੀਂ ਲੱਗਿਆ ਗਿਆ, ਅੱਜ ਲੱਗਣ ਹੀ ਲੱਗੇ ਸੀ ਅਜੇ। ਮੈਂ ਕਿਹਾ ਵੀ ਕੰਮ ਥੋੜਾ ਲੇਟ ਕਰ ਲਾਂਗੇ, ਪਰ ਕਸਟਮਰ ਦੀ ਕਾਲ ਆ ਗਈ ਕਿ ਉਹ ਕੈਰਾ ਸਮੂਥ ਕਰਾਉਣ ਆ ਰਹੇ ਨੇ, ਤੇ ਫਿਰ ਮੈਂ ਕਿਹਾ ਦਵਾ ਦਵ ਕੰਮ ਫਿਨਿਸ਼ ਕਰਕੇ ਰੈਡੀ ਹੁੰਨੇ ਆ ਤੇ ਫਿਰ ਕੈਰਾ ਸਮੂਥ ਹੋ ਜਾਂਦੇ ਆ।
ਸਹੀ ਗੱਲ ਆ।
ਤੇ ਬੜਾ ਸਮੂਥ ਕਰਨੀ ਆ, ਉਹ ਆਪਾਂ ਅਗਲੇ ਵਲੌਗ 'ਚ ਦਿਖਾਵਾਂਗੇ। ਤੇ ਅੱਜ ਦਾ ਵਲੌਗ ਜਿਹੜਾ ਬਾਕੀ ਵਲੌਗ ਦੇ ਨਾਲ ਕਰਾਂਗੇ ਕਨੈਕਟ, ਸ਼ਾਇਦ ਉਹਦੇ ਵਿੱਚ ਵੀ ਸਮੂਥਨਿੰਗ ਹੋਵੇ ਇੱਕ। ਤੇ ਬਾਕੀ ਆਪਾਂ ਜਿਹੜੀ ਐਲ ਈ ਡੀ ਵਿਖਾਈ, ਸਾਰਾ ਕੁਝ ਇਹੋ ਜਿਹਾ। ਤੇ ਵਲੌਗ ਵੇਖ ਕੇ ਤੁਹਾਨੂੰ ਕਿਸ ਤਰ੍ਹਾਂ ਅਸੀਂ ਵਲੌਗ ਮਤਲਬ ਕੁਝ ਲੈਂਦੇ ਆ ਜਾਂ ਕੁਝ ਤਾਂ ਕਲਿੱਪਸ ਲੈ ਲੈਂਦੇ ਵੀ ਇੰਨੇ ਬਹਾਨੇ ਤੁਹਾਡੇ ਰੂਬਰੂ ਹੋ ਜਾਂਦੇ, ਨਾਲੇ ਗੱਲਾਂ ਬਾਤਾਂ ਕਰ ਲਈਦੀਆਂ। ਸੋ ਨਾਲੇ ਤੁਹਾਨੂੰ ਅਪਡੇਟ ਮਿਲਦੀ ਰਹਿੰਦੀ ਵੀ ਅੱਜ ਇਹਨਾਂ ਨੇ ਕੀ ਕੀਤਾ, ਅੱਜ ਇਹਨਾਂ ਨੇ ਕੀ ਕੀਤਾ। ਸੋ ਅੱਜ ਦੀ ਅਪਡੇਟ ਤੁਹਾਨੂੰ ਮੈਂ ਮਤਲਬ ਅੱਜ ਸਵੇਰ ਜਿਹੜੀ ਵਲੌਗ the and ਕਰਨ ਜਾ ਰਹੀ ਹਾਂ, ਕੱਲ ਦੀ ਅਪਡੇਟ ਤੁਹਾਨੂੰ ਮੈਂ ਦੇਤੀ ਸਾਰੀ ਅਸੀਂ ਕੀ ਕੀਤਾ। ਸੋ ਅੱਜ ਦਾ ਵਲੌਗ ਕਿਵੇਂ ਲੱਗਾ? ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਮਿਲਦੇ ਆ ਨੈਕਸਟ ਵਲੌਗ, ਤਦ ਤੱਕ ਲਈ ਬਾਏ।